ਹਾਂਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਹੋਰ ਘਰ ਪਰਿਵਾਰ ਸਭ ਠੀਕ ਆ ਜੀ? ਅੱਜ ਤੁਹਾਡੇ ਲਈ ਜੀ ਇੱਕ ਨਵੀਂ ਵੀਡੀਓ ਲੈ ਕੇ ਆਇਆ। ਤੇ ਚਲੋ ਜੀ, ਵੀਡੀਓ ਦੀ ਕਰਦੇ ਹਾਂ ਸਟਾਰਟਿੰਗ ਹੁਣ। ਤੇ ਪਾਣੀ ਲਿਆਂਦਾ ਜੀ ਆਪਣੇ ਕਬੂਤਰਾਂ ਲਈ, ਆਹ ਦੇਖੋ। ਹੁਣ ਕਬੂਤਰ ਵੀ ਖੋਲਦੇ ਆ ਤੇ ਨਾਲੇ ਤੁਹਾਨੂੰ ਵੀ ਦਿਖਾਉਂਦੇ ਆ। ਤੇ ਉਡਾਉਣਾ ਤਾਂ ਨਹੀਂ ਜੀ ਅੱਜ ਕੋਈ ਬੱਚਾ ਬੁੱਚਾ, ਤੇ ਆਪੋ ਕੋਈ ਉੱਡ ਜਾਏ ਤਾਂ ਕੁਝ ਕਹਿ ਨਹੀਂ ਸਕਦੇ। ਇਹ ਤੁਹਾਨੂੰ ਖੁੱਡੇ ਦਾ ਮਾਹੌਲ ਵੀ ਦਿਖਾਈ ਦਿੰਦੇ ਨਾਲੇ। ਚਲੋ ਜੀ, ਕਬੂਤਰ ਦਾ ਬਾਹਰ ਦਾਣਾ ਦੂਣਾ ਪਾ ਦਾਂਗੇ। ਵੈਸੇ ਤਾਂ ਜੀ ਕੱਲ੍ਹ ਦਾ ਪਿਆ ਜੀ, ਆਹ ਦੇਖ ਲਓ। ਪਤਾ ਨਹੀਂ ਦਾਣੇ ਜੀ ਘੱਟੇ ਹੀ ਖਾਂਦੇ ਆ, ਆਹ ਦੇਖ ਲਓ, ਇੱਕ ਉੱਦਾਂ ਹੀ ਬਾਜਰਾ ਛੱਡਿਆ ਵਾ ਤੇ ਉੱਦਾਂ ਹੀ ਦਾਣਾ ਹੀ ਛੱਡੇ ਆ। ਕਣਕ ਦੇਖੋ ਸਾਰੀ ਉੱਦਾਂ ਹੀ ਛੱਡੀ ਇਹਨਾਂ ਨੇ। ਤੇ ਉੱਦਾਂ ਬਾਹਰ ਬੂਰ ਕੱਢ ਲੈਂਦੇ ਆ ਤੇ ਮਾੜੀ ਮੋਟੀ ਹਵਾ ਹੁਵਾ ਲੱਗ ਜਾਵੇ ਇਹਨਾਂ ਨੂੰ, ਕਿਉਂਕਿ ਜੀ ਹੁਣ ਗਰਮੀ ਵੀ ਹੋ ਗਈ, ਦੋ ਕੁ ਦਿਨ ਤੋਂ ਜ਼ਿਆਦਾ ਗਰਮੀ ਪੈਣ ਲੱਗ ਪਈ ਆ। ਆਹ ਦੇਖ ਲਓ ਜੀ, ਸਾਰੇ ਆਪਣੇ ਆਪ ਹੀ ਉੱਡੀ ਜਾਂਦੇ ਆ। ਆਹ ਦੇਖ ਲਓ, ਨਵੇਂ ਬੱਚੇ ਆ ਜੀ ਆਹ ਦੋਨੇ, ਤੁਹਾਡੇ ਸਾਹਮਣੇ ਉੱਡੇ ਜੀ ਅੱਜ ਵੀਡੀਓ 'ਚ। ਉਹ ਦੇਖ ਲਓ ਜੀ, ਉਹ ਜਾਣਦੇ ਦੋਨੇ, ਇੱਕ ਉਹ ਜਾਣਦੇ ਆ ਤੇ ਇੱਕ ਉਹ ਜਾਣਦੇ ਆ, ਦੋਨੇ ਇਕੱਠੇ ਉੱਡਣ ਦੇ ਆ ਜੀ ਮਗਰ। ਆਹ ਦੇਖ ਲਓ। ਤੇ ਤੇ ਬਾਕੀ ਜੀ ਕਬੂਤਰ ਖੁੱਡੇ ਵਿੱਚ ਹੀ, ਆਹ ਦੇਖ ਲਓ, ਉਹ ਜਾਣਦੇ ਆ ਜੀ ਸਾਹਮਣੇ। ਮੈਂ ਛਤਰੀ ਪਹਿਲਾਂ ਖੜੀ ਕਰ ਦਿੰਦਾ, ਐਵੇਂ ਆਸੇ ਪਾਸੇ ਨਾ ਬਹਿ ਜੇ ਤੇ ਬਾਅਦ ਵਿੱਚ ਔਖਾ ਹੋਣਾ। ਤੇ ਆ ਮੁਰਗਾ ਵੀ ਆ ਗਿਆ ਜੀ ਆਪਣਾ, ਦੇਖ ਲਓ। ਚੱਕੋ, ਇਹ ਖਾ ਲੂਗਾ ਦਾਣੇ। ਤੇ ਇੱਧਰ ਆ ਵੀ ਕਬੂਤਰ ਆਪਣਾ ਬਾਹਰ ਨਿਕਲਿਆ, ਦੇਖ ਲਓ ਜੀ। ਬੱਚੇ ਜੀ ਉਹ ਦੇਖੋ ਉੱਪਰ ਜਾਂਦੇ ਪਏ ਆ। ਤੇ ਛਤਰੀ ਲਾ ਹੀ ਲੈਂਦਾ ਜੀ, ਬੱਚੇ ਵਾਲੇ ਛੋਟੇ ਹੀ ਆ, ਕੋਈ ਫਾਇਦਾ ਨਹੀਂ ਆਸੇ ਪਾਸੇ ਬਹਿ ਜੂਗੇ ਤਾਂ। ਉਹ ਜੀ ਛਤਰੀ ਤਾਂ ਮੈਂ ਖੜੀ ਕਰਤੀ ਆ ਤੇ ਬੱਚੇ ਜੀ ਜ਼ਿਆਦਾ ਉੱਚੇ ਲੱਗ ਗਏ ਆ, ਉਹ ਦੇਖ ਲਓ ਸਾਹਮਣੇ ਜਾਣ ਦੇ ਤੇ ਉੱਚੇ ਚੜੀ ਜਾਂਦੇ ਆ, ਉਹ ਦੇਖ ਲਓ ਸਾਹਮਣੇ। ਤੇ ਇੱਕ ਬੱਚਾ ਆਪਣਾ ਵੱਡਾ ਨਾਲ, ਉਹ ਦੇਖ ਲਓ ਜੀ, ਉਹ ਦੋ ਇਕੱਠੇ ਉੱਡਦੇ ਚਿੱਟੇ ਚਿੱਟੇ। ਚਲੋ ਮੈਂ ਥੱਲੇ ਲਾਉਂਦਾ ਇਹਨਾਂ ਨੂੰ ਪਹਿਲਾਂ, ਤੇ ਆਪਣੇ ਆਪ ਹੀ ਕਬੂਤਰ ਉੱਡਦੇ ਪਏ ਆ ਤਾਂ ਨੀਵੇਂ, ਚਲੋ ਕੋਈ ਨਹੀਂ, ਥੋੜ੍ਹਾ ਜਿਹਾ ਉੱਡਦੇ ਆ, ਤੁਹਾਨੂੰ ਪਤਾ ਹੀ ਆ। ਤੇ ਉਹਨਾਂ ਨੂੰ ਲਾਉਂਦਾ ਪਹਿਲਾਂ ਜੀ, ਤੇ ਬਾਕੀ ਕਬੂਤਰ ਆਪਣੇ ਬਾਹਰ ਕੱਢ ਹੀ ਲੈਂਦਾ ਹੁਣ। ਪਹਿਲਾਂ ਤਾਂ ਇਹਦਾ ਪਾਣੀ ਚੱਕਦਾ ਜੀ, ਆਹ ਦੇਖ ਲਓ ਜੀ, ਹੁਣ ਖੰਭ ਝੜਨ ਲੱਗ ਪਏ, ਤੁਹਾਨੂੰ ਪਤਾ। ਤੇ ਦੇਖੋ ਕਿੱਦਾਂ ਪਾਣੀ ਵਿੱਚ ਖੰਭ ਪੈ ਜਾਂਦੇ ਆ। ਪਾਣੀ ਤਾਂ ਡੋਲਤਾ ਜੀ। ਤੇ ਕਬੂਤਰ ਕੱਢ ਲਾਂ, ਕੱਢ ਲਾਂ ਦੋ ਵਾਰ, ਇਹ ਵੀ ਉੱਡੇ ਨਾ ਜਾਣ ਜੀ, ਪਤਾ ਨਹੀਂ ਹੁੰਦਾ ਇਹਨਾਂ ਦਾ ਵੀ। ਲੋ ਇੱਕ ਹੱਥ 'ਚ ਕਿਹੜਾ ਹੁੰਦੇ ਜੀ। ਆਹ ਕੱਢਦਾ ਕਾਲਾ ਸ਼ੀਰਾ ਜੀ ਪਹਿਲਾਂ ਤਾਂ, ਤੇ ਹੁਣ ਕੱਢਦਾ ਆਹ ਵਾਲਾ ਕਬੂਤਰ ਆਪਣਾ। ਚੱਕੋ, ਆਹ ਛੱਡਤਾ ਜੀ। ਚਲੋ ਆਹ ਵੀ ਬਹਿਣ ਤੇ ਆ ਗਈ, ਆਈ ਗਏ। ਚੱਕੋ, ਲੋ ਜੀ, ਆ ਵੀ ਬੱਚਾ ਆ ਗਿਆ ਆਪਣਾ। ਤੇ ਆਹ ਕਬੂਤਰ ਬਸ ਉਤਰਨ ਵਾਲਾ, ਲੈਂਡਿੰਗ ਤੇ ਹੀ ਆ।
ਚੱਕੋ ਜੀ, ਆ ਵੀ ਕਬੂਤਰ ਆਪਣਾ ਬਹਿ ਗਿਆ ਤੇ ਉਹ ਵੀ ਬਸ ਬਹਿ ਹੀ ਜਾਣੇ, ਮੈਨੂੰ ਲੱਗਦਾ ਨੀਵੇਂ ਹੋ ਹੀ ਗਏ ਆ ਕਬੂਤਰ ਦੇਖ ਕੇ। ਲੋ ਜੀ, ਛਤਰੀ ਭੜਕਾ ਕੇ ਦੇਖੀ ਮੈਂ, ਪਰ ਬੱਚੇ ਬਹਿੰਦੇ ਨਹੀਂ ਪਏ ਹੱਲੇ। ਚਲੋ ਕੋਈ ਨਹੀਂ ਜੀ, ਪਹਿਲਾਂ ਵਾਰੀ ਉੱਡੇ ਅੱਜ ਨਵੇਂ ਬੱਚੇ, ਆਪੇ ਹੀ ਉਤਰ ਜੂਗੇ, ਦੇਖੀ ਜਾਊ। ਤੇ ਆਹ ਉੱਡਦੇ ਪਏ ਦੇ ਲੋ ਜੀ, ਇੱਕ ਬੱਚਾ ਆ ਜਾਣਦੇ ਆ ਤੇ ਇੱਕ ਬੱਚਾ ਉਹ ਜੀ, ਤੇ ਇੱਕ ਆ ਪੁਰਾਣਾ ਬੱਚਾ ਆਹ ਵਾਲਾ ਜੀ ਸਾਹਮਣੇ ਜਾਣਦੇ ਆ। ਰੁਕਿਓ, ਦਿਖਾਉਂਦਾ ਤੁਹਾਨੂੰ ਮੈਂ ਕਿੱਧਰ ਗਿਆ। ਆਹ ਦੇਖੋ ਜੀ, ਤੇ ਆਹ ਇੱਧਰ ਜਾਣਦੇ ਆ ਇੱਕ ਤੇ ਇੱਕ ਉਹ ਜਾਂ ਕੱਲੇ ਕੱਲੇ ਮਤਲਬ ਉੱਡਦੇ ਪਏ, ਇਕੱਠੇ ਨਹੀਂ ਉੱਡਦਾ ਪਿਆ ਜੀ ਕੋਈ ਵੀ। ਉਹ ਦੇਖ ਲਓ, ਇੱਕ ਆਹ ਬੱਚਾ ਜਾਣਦੇ ਆ, ਇੱਕ ਉਹ ਜਾਣਦੇ ਆ, ਇੱਕ ਆਹ ਜਾਣਦੇ ਆ, ਤਿੰਨੇ ਇਕੱਲੇ ਇਕੱਲੇ ਉੱਡਦੇ ਪਏ ਆ। ਤੇ ਚਲੋ ਮੈਂ ਕਹਿੰਦਾ ਬਹਿ ਹੀ ਜਾਣ ਤਾਂ ਵਧੀਆ, ਕਿਉਂਕਿ ਹਲੇ ਛੋਟੇ ਆ ਜੀ, ਐਵੇਂ ਆਸੇ ਪਾਸੇ ਬਹਿ ਜੂਗੇ ਤੇ ਇਹਦੀ ਆਦਤ ਖਰਾਬ ਹੋ ਜਾਣੀ ਫਿਰ। ਛਤਰੀ ਤੇ ਉਤਰਨ ਤਾਂ ਵਧੀਆ ਜੀ। ਤੇ ਆਪਣਾ ਲਾਲ ਸ਼ਰਾਜੀ ਦੇਖੋ ਤਾਂ ਜੀ, ਇੱਕ ਗੇੜਾ ਮਾਰ ਕੇ ਆਇਆ ਹਲੇ, ਆਹ ਦੇਖ ਲਓ ਜੀ, ਹਾਲ ਦੇਖੋ ਇਹਦਾ। ਚਲੋ ਕੋਈ ਨਹੀਂ ਜੀ, ਤੇ ਬੱਚੇ ਉਤਰ ਜਾਣ ਬਸ, ਹੋਰ ਨਹੀਂ ਕੁਛ। ਲਓ ਜੀ, ਬੱਚੇ ਬਸ ਆ ਹੀ ਗਏ, ਆਪਣੇ ਕਬੂਤਰ ਵੀ ਉੱਡਦੇ ਆ ਨਾ, ਬਸ ਵੇ ਬਹਿ ਹੀ ਚੱਲੇ ਜਿਹਨੂੰ ਕਹਿੰਦੇ, ਬਸ ਆਸੇ ਪਾਸੇ ਨਾ ਬਹਿਣ, ਹੋਰ ਨਾ ਕੋਈ ਚੱਕਰ। ਆ ਸਾਹਮਣੇ ਉੱਡਦੇ ਪਏ ਜੀ, ਆਹ ਦੇਖ ਲਓ। ਬਹਿ ਜਾਓ ਬਹਿ ਜਾਓ। ਲਓ ਜੀ, ਹੁਣ ਤਾਂ ਆ ਹੀ ਗਏ ਛਤਰੀ ਤੇ। ਚੱਕੋ ਜੀ, ਦੋਨੇ ਨਵੇਂ ਬੱਚੇ ਬਹਿ ਗਏ ਜੀ, ਚਲੋ ਵਧੀਆ ਹੋਇਆ। ਚਲੋ ਤੇ ਹੁਣ ਆਪਣੇ ਬਾਕੀ ਕਬੂਤਰ ਵੀ ਬਾਹਰ ਕੱਢ ਲਈਏ। ਪਹਿਲਾਂ ਜੀ ਪਾਣੀ ਰੱਖੀਏ ਇਹਨਾਂ ਨੂੰ। ਤੇ ਵੀਡੀਓ ਤਾਂ ਜੀ ਅੱਜ ਹੋਰ ਹੀ ਟੌਪਿਕ ਤੇ ਬਣਨੀ ਸੀ, ਤੇ ਆਪਣੇ ਬੱਚੇ ਉੱਡ ਗਏ। ਚਲੋ ਕੋਈ ਨਹੀਂ, ਹੁਣ ਤੁਹਾਨੂੰ ਖੁੱਡੇ ਦਾ ਮਾਹੌਲ ਵੀ ਦਿਖਾਈ ਦਿੰਦੇ ਆ ਜੀ। ਪਹਿਲਾਂ ਪਾਣੀ ਰੱਖੀਏ ਜੀ ਆਪਣੇ ਕਬੂਤਰਾਂ ਨੂੰ। ਲੋ ਜੀ, ਪਾਣੀ ਤਾਂ ਰੱਖਤਾ। ਤੇ ਇੱਧਰ ਦੇਖੋ ਜੀ, ਆਪਣਾ ਜੋੜਾ ਬੈਠਾ ਖੁੱਡੇ 'ਚ। ਤੇ ਜਿਹੜਾ ਜੀ ਇਹਨਾਂ ਦਾ ਅੰਡਾ ਰੱਖਿਆ ਸੀ ਮੈਂ ਕਬੂਤਰੀ ਥੱਲੇ, ਤੇ ਅੱਜ ਤਾਂ ਦੋ ਤਿੰਨ ਤਿੰਨ ਚਾਰ ਦਿਨ ਤਾਂ ਹੋ ਹੀ ਗਏ ਜੀ ਇਹਨੂੰ ਬੈਠੀ ਨੂੰ ਅੰਡਿਆਂ ਤੇ। ਇੱਕ ਅੰਡਾ ਰੱਖਿਆ, ਤੁਹਾਨੂੰ ਪਤਾ ਮੈਂ ਚੈੱਕ ਕੀਤਾ ਜੀ, ਬੱਚਾ ਬਣਦਾ ਪਿਆ ਵਿੱਚ, ਚਲੋ ਵਧੀਆ ਹੋਇਆ। ਤੇ ਇੱਧਰ ਆਪਣੀ ਕਬੂਤਰੀ ਵੀ ਜੀ ਬੈਠੀ ਪਈ ਆ। ਤੇ ਨਾਲੇ ਜੀ ਜਿਹੜੀ ਆਪਣੀ ਆਹ ਕਬੂਤਰੀ ਆ, ਇਹਨੇ ਬੱਚਾ ਕੱਢ ਲਿਆ ਜੀ, ਦੋਨੇ ਬੱਚੇ ਕੱਢ ਲਏ, ਮੈਂ ਕੱਲ੍ਹ ਆ ਕੇ ਦੇਖਿਆ। ਤੇ ਆਹ ਦੇਖ ਲਓ, ਛਿੱਲੜ ਵੀ ਆਂਡੇ ਦਾ ਪਿਆ ਇੱਥੇ, ਆਹ ਦੇਖ ਲਓ ਜੀ। ਤੇ ਤੁਹਾਨੂੰ ਮੈਂ ਇੱਕ ਵਾਰ ਦਿਖਾਈ ਦਿੰਦਾ ਬੱਚੇ, ਕਬੂਤਰੀ ਮਾੜੀ ਜਿਹੀ ਚੱਕਦਾ।
ਆਹ ਦੇਖ ਲਓ ਜੀ, ਦੋਨੇ ਬੱਚੇ ਬੈਠੇ ਆ। ਤੇ ਥੱਲੇ ਜੀ ਮੈਂ ਕੱਪੜਾ ਵਿਛਾ ਦਿੱਤਾ ਸੀਗਾ, ਕਿਉਂਕਿ ਜੀ ਨਾ ਜਦੋਂ ਕੱਲ ਕੱਲ ਪਹਿਲਾਂ ਕੱਪੜਾ ਨਹੀਂ ਵਿਛਾਇਆ ਸੀ, ਪਹਿਲਾਂ ਡੀਖੇ ਰੱਖੇ ਸੀ ਕਬੂਤਰੀ ਨੇ ਇਦਾਂ ਹੀ। ਤੇ ਜਦੋਂ ਮੈਂ ਆਇਆ ਨਾ, ਬੱਚੇ ਨੇ ਨਾ ਇਹਦੇ ਵਿੱਚ ਜਿੱਦਾਂ ਕਿ ਸੁਰਾਖ ਆ ਛੋਟੇ ਛੋਟੇ ਟੋਕਰੀ ਦੇ, ਇਹਦੇ ਵਿੱਚ ਬੱਚੇ ਦਾ ਜੀ ਮੂੰਹ ਫਸਿਆ ਸੀਗਾ। ਤੇ ਮੈਂ ਫਿਰ ਆ ਕੇ ਦੇਖਿਆ ਚੰਗੇ ਵੇਲੇ, ਇਹਦੇ 'ਚ ਬੱਚਾ ਮਰਿਆ ਹੀ ਜਾਣਾ ਸੀਗਾ। ਫਿਰ ਮੈਂ ਕੱਪੜਾ ਵਿਛਾਤਾ। ਤੇ ਚਲੋ ਆਪਣਾ ਜੀ ਬਾਕੀ ਕਬੂਤਰੀਆਂ ਤਾਂ ਬੈਠੀਆਂ, ਤੁਹਾਨੂੰ ਪਤਾ ਹੀ ਆ। ਤੇ ਪਹਿਲਾਂ ਇਹਦੇ ਬੱਚੇ ਬਚੇ ਨਹੀਂ ਸੀ ਜੀ, ਇਸ ਕਰਕੇ ਇਹਦੇ ਫਿਰ ਹੁਣ ਬੱਚੇ ਕਢਾਏ ਆ। ਚਲੋ ਇੱਧਰ ਆਪਣਾ ਵੀ ਜੋੜਾ ਬੈਠਾ, ਤੇ ਆਹ ਕਬੂਤਰੀ ਨੂੰ ਵੀ ਕੱਢ ਹੀ ਲੈਣਾ ਮੇਰੇ ਹਿਸਾਬ ਨਾਲ ਦੋ ਤਿੰਨ ਦਿਨਾਂ ਤੱਕ, ਕਿਉਂਕਿ ਥੋੜੇ ਟਾਈਮ ਦਾ ਗੈਪ ਸੀ ਇਹਦੇ ਆਂਡੇ ਦਾ। ਚਲੋ ਹੁਣ ਬਾਹਰ ਨਿਕਲਦੇ ਹਾਂ ਤੇ ਆਪਣੇ ਕਬੂਤਰਾਂ ਨੂੰ ਦੇਖੀਏ। ਚਲੋ ਆਹ ਤਾਂ ਵਧੀਆ ਹੋਇਆ ਜੀ, ਦੋਨੇ ਨਵੇਂ ਬੱਚੇ ਨਾ ਛਤਰੀ ਤੇ ਉਤਰ ਗਏ। ਚਲੋ ਕਬੂਤਰ ਆ ਗਿਆ ਜੀ ਆਪਣਾ ਬਾਹਰ, ਦੇਖ ਲਓ। ਤੇ ਕੋਈ ਨਹੀਂ ਉਡਾਵਾਂਗੇ ਕਿਸੇ ਦਿਨ, ਮੈਂ ਕਿਹਾ ਦੋ ਤਿੰਨ ਦਿਨ ਹਲੇ ਠਹਿਰ ਹੀ ਜਾਈਏ, ਫਿਰ ਉਡਾਵਾਂਗੇ ਜੀ ਇਹਨਾਂ ਨੂੰ। ਸਵੇਰੇ ਛੱਡਿਆ ਕਰਾਂਗੇ ਤੇ ਨਾਲ ਦੋ ਆਪਣੇ ਵੱਡੇ ਬੱਚੇ ਛੱਡ ਦਿਆ ਕਰਾਂਗੇ ਤੇ ਆਹ ਦੋ ਨਵੇਂ ਛੱਡ ਦਿਆ ਕਰਾਂਗੇ। ਆਹ ਕਬੂਤਰ ਦੇਖੋ ਜੀ ਆਪਣਾ। ਦਾਣੇ ਜੀ ਕੱਲ੍ਹ ਦੇ ਪਏ ਸੀਗੇ, ਤੇ ਇਸ ਕਰਕੇ ਮੈਂ ਮੁੜ ਕੇ ਹੁਣ ਪਾਏ ਨਹੀਂ, ਕਿਉਂਕਿ ਬਾਜਰਾ ਵੀ ਦੇਖੋ ਤੁਹਾਡੇ ਸਾਹਮਣੇ ਕਿੰਨਾ ਪਿਆ ਉੱਦਾਂ ਹੀ। ਚਲੋ ਕੋਈ ਨਹੀਂ, ਜਿੰਨਾ ਇਹਨਾਂ ਨੇ ਖਾਣਾ ਖਾ ਲੂਗੇ, ਬਾਕੀ ਆਪਣੇ ਆ ਜਿਹੜੇ ਜੰਗਲੀ ਕਬੂਤਰ ਉੱਡਦੇ ਆ ਉਹ ਖਾ ਲੂਗੇ। ਤੇ ਨਾਲੇ ਜੀ ਛੱਤ ਦੀ ਸਫਾਈ ਕਰਨ ਵਾਲੀ ਵੀ ਹੋਈ ਹੈ, ਕਾਫੀ ਗੰਦ ਪਿਆ, ਕੋਈ ਨਹੀਂ ਇਹਨੂੰ ਕਰਾਂਗੇ ਸਾਫ਼। ਤੇ ਖੁੱਡਾ ਆਪਣਾ ਵੀ ਗੰਦਾ ਵਾ, ਇਹਨੂੰ ਵੀ ਅੱਜ ਕਰੇ ਦਊਂਗਾ ਮੈਂ ਬਾਅਦ ਵਿੱਚ। ਤੇ ਕਬੂਤਰ ਆਪਣੇ ਹੁਣ ਦਾਣਾ ਪਾਣੀ ਖਾ ਲੈਣ ਥੋੜਾ ਬਹੁਤਾ ਜਿਹਨੇ ਖਾਣਾ। ਤੇ ਬੱਚੇ ਤਾਂ ਛਤਰੀ ਤੇ ਬੈਠੇ ਆ, ਦੇਖ ਲਓ ਸਾਹਮਣੇ। ਤੇ ਲੋ ਜੀ, ਦਾਣੇ ਤਾਂ ਆਪਣੇ ਕਬੂਤਰਾਂ ਨੇ ਖਾਦੇ ਨਹੀਂ, ਤੇ ਸਾਰੇ ਕਬੂਤਰ ਆਪਣੇ ਨਹਾਉਣ ਲੱਗ ਪਏ ਆ, ਦੇਖ ਲਓ ਜੀ। ਵੱਡੇ ਕਬੂਤਰਾਂ ਨੇ ਨਹਾ ਲਿਆ ਤੇ ਹੁਣ ਕਾਲਾ ਸ਼ਰਾਜੀ ਵੜਿਆ ਜੀ, ਦੇਖ ਲਓ। ਤੇ ਬੱਚਿਆਂ ਨੇ ਵੀ ਨਹਾ ਲਿਆ, ਛੋਟਿਆਂ ਨੇ ਵੀ ਨਹਾ ਲਿਆ, ਦੇਖ ਲਓ, ਤੇ ਵੱਡੇ ਬੱਚਿਆਂ ਨੇ ਵੀ ਨਹਾ ਲਿਆ। ਤੇ ਰੰਗ ਦਾ ਹਾਲ ਦੇਖੋ ਜੀ, ਇਹਨੇ ਕੀ ਕਰ ਲਿਆ ਕਬੂਤਰ ਨੇ, ਸਾਰਾ ਰੰਗ ਖਰਾਬ ਹੋ ਗਿਆ ਜੀ। ਤੇ ਇੱਧਰ ਵੀ ਆਪਣੀ ਆ ਚਿੱਟੀ ਕਬੂਤਰੀ ਲਿਬੜ ਗਈ ਥੋੜੀ ਜਿਹੀ ਧੋਣ ਤੋਂ, ਹਰਾ ਹਰਾ ਰੰਗ ਲੱਗ ਗਿਆ ਮਾੜਾ ਜਿਹਾ ਇਹਦੇ। ਤੇ ਕੋਈ ਨਹੀਂ, ਫਿਰ ਰੰਗ ਲਾਵਾਂਗੇ ਵਧੀਆ ਜਿਹਾ ਇਹਦੇ, ਇਹੀ ਕਰ ਦਾਂਗੇ, ਹਰੀਆਂ ਕੰਨੀਆਂ ਕਰ ਦਾਂਗੇ, ਗੁਲਾਬੀ ਪੂਛ ਕਰ ਦਾਂਗੇ। ਤੇ ਉਹ ਦੇਖੋ ਜੀ ਕਿੱਦਾਂ ਐਨ ਲੰਮੇ ਪਏ ਆ, ਧੁੱਪ ਸੇਕਣੀ ਜੀ ਇਹਨਾਂ ਨੇ ਹੁਣ। ਕੋਈ ਨਹੀਂ, ਜਦੋਂ ਹੁਣ ਸੁੱਕ ਜੂਗੇ ਉਦੋਂ ਖੁੱਡੇ ਵਿੱਚ ਵਾੜਾਂਗੇ। ਤੇ ਐਵੇਂ ਇੱਦਾਂ ਨਾ ਗਿੱਲੀਆਂ ਫਿਰ ਕਬੂਤਰੀਆਂ ਹੁਣ ਨਹਾਤੀਆਂ ਅੱਧੀਆਂ ਤਾਂ, ਵੈਸੇ ਤਾਂ ਕਬੂਤਰੀਆਂ ਆਪਣੀ ਚਲੇ ਗਈਆਂ ਵਾ ਖੁੱਡੇ ਵਿੱਚ, ਤੇ ਜਿਹੜੇ ਹੁਣ ਕਬੂਤਰ ਗਿੱਲੇ ਆ ਐਵੇਂ ਆਂਡੇ ਤੇ ਨਾ ਜਾ ਕੇ ਬਹਿ ਜੇ, ਗਿੱਲੇ ਹੋ ਗਏ ਇੱਦਾਂ ਨੁਕਸਾਨ ਹੋਊ ਐਵੇਂ। ਜਦੋਂ ਸੁੱਕ ਗਏ ਉਦੋਂ ਖੁੱਡੇ ਵਿੱਚ ਵਾੜਾਂਗੇ। ਤੇ ਜੀ ਨਾਲੇ ਆਈ ਸੀਗਾ ਇਹਦੀ ਛੋਟੀ ਜਿਹੀ ਵੀਡੀਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਤੇ ਤੁਹਾਨੂੰ ਹੁਣ ਮਿਲਾਂਗੇ ਜਲਦੀ ਇੱਕ ਨਵੀਂ ਵੀਡੀਓ ਵਿੱਚ।